ਸਰ, ਫਸਲ ਕਾ ਗਿਰ ਜਾਂਦੀ ਆ, ਮਾਚੂ ਪੈ ਜਾਂਦਾ।
ਕੌਣ ਸਾ ਸਿਸਟਮ ਇਹਦਾ ਬਹੁਤ ਸਟਰੋਂਗ ਹੈ।
ਇਹ ਦਾਣਾ ਸਰ ਪੂਰਾ ਗੋਲ ਪੈਂਦਾ, ਮਤਲਬ ਕੋਈ ਮਾਚੂ ਦਾਣਾ ਨਹੀਂ ਹੈਗਾ।
ਹਾਂ।
ਨਹੀਂ, ਜਦੋਂ ਸਰ ਫਸਲ ਗਿਰਦੀ ਆ ਨਾ, ਆਪਣੇ ਹਿੱਲ ਜਾਂਦੀ ਆ, ਜਾਂ ਆਪਾਂ ਡਰਦੇ ਪਾਣੀ ਲਾਉਂਦੇ, ਲਾਸਟ ਪਾਣੀ ਜਿਹੜੀ ਵਾਹੀ ਹੋਈ ਨੂੰ ਨਾ, ਉਹ ਫੇਰ ਉਹਦੇ ਕਰਕੇ ਹੀ ਦਾਣਾ ਮਾਚੂ ਪੈ ਜਾਂਦਾ। ਇਹ ਵਜਨ ਤਾਂ ਹੀ ਵੱਧ ਜਾਂਦੀ ਸਰ।
ਸਰ, ਇਹਦੇ ਵਿੱਚ ਜਦੋਂ ਸੀਡ ਸਰਫੇਸ ਤੇ ਰਹਿੰਦਾ ਨਾ, ਜਿਹੜਾ ਮਲਚ ਆ ਉਹਨੂੰ ਉਹ ਮਿੱਟੀ ਦਾ ਕੰਮ ਕਰਦਾ, ਉਹਨੂੰ ਕਵਰ ਸਪੋਰਟ ਕਰਦਾ।
ਹੂੰ
ਉਹਨੂੰ ਕਵਰ ਕਰਕੇ ਉਹਨੂੰ ਇੱਕ ਐਨਵਾਇਰਮੈਂਟ ਜਰਮੀਨੇਟ ਹੋਣ ਲਈ ਦੇ ਨਾਲ ਮੋਇਸਚਰ ਰਿਟੇਨ ਕਰਦਾ।
ਹਾਂ ਬਿਲਕੁਲ।
ਇਨ ਦਾ ਮੀਨ ਟਾਈਮ ਜਿਹੜਾ ਜਦੋਂ ਸੀਡ ਜੰਮਦਾ, ਉਹ ਆਪਦਾ ਰੂਟ ਸਿਸਟਮ ਡਿਵੈਲਪ ਕਰ ਲੈਂਦਾ। ਜਿਹੜਾ ਅਸੀਂ ਵਾਹ ਕੇ ਛੱਟਾ ਦਿੰਦੇ ਆ, ਉਹ 'ਚ ਕਈ ਦਾਣੇ ਉੱਚੇ ਰਹਿ ਜਾਂਦੇ ਆ, ਕਈ ਨੀਵੇਂ ਹੋ ਜਾਂਦੇ।
ਸਹੀ। ਇਹ ਛੱਬੀ ਸੱਤ ਛੱਬੀ।
Seven.
एक तरह से ये ये इसमें ना ये रूट बनती है ऊपर से।
हाँ हाँ, अच्छा
ये नॉर्मली वीट में नहीं होती, ये मेज में होती है।
अच्छा हाँ हाँ हाँ
सो उसी फैमिली को बिलोंग करती है।
हाँ।
इसमें ये रूट्स नहीं आ जाती है, ये फिर ऐसे ग्रिप बनता है इनके साथ।
हम्म।
ये इसको बोलते हैं ये रूट्स जो
ਕੋਈ ਜਰਮਨੀ ਤੋਂ ਫੋਨ ਕਰ ਰਿਹਾ।
ਛਾਲ ਬਣਾ ਕਿੰਨੇ ਇਹਦੇ ਵਿੱਚ?
ਹੈਲੋ। ਸਤਾਈ।
ਸਹੀ ਆ, ਨਹੀਂ, ਸੱਤ ਅੱਠ ਨੌ ਹੀ ਹੁੰਦੇ ਨੇ।
ਜੋਲ ਸਾਹਿਬ, ਚਲੋ ਵੀਡੀਓ ਔਨ ਕਰੋ ਤੁਸੀਂ ਜਰਮਨੀ ਤੋਂ। ਹਾਂ, ਦੇਖੋ, ਆ ਦੇਖੋ ਵੀਸੀ ਸਾਹਿਬ, ਤੁਸੀਂ ਵੀ ਐਗਰੀਕਲਚਰ ਐਕਸਪਰਟ ਹੋ। ਇਹ ਐਗਰੀਕਲਚਰ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਪੜ੍ਹ ਕੇ ਜਰਮਨੀ ਗਏ ਹੋਏ ਨੇ।
ਇਹ ਜਰਮਨੀ ਆਈ ਆਈ ਮੈਟ ਹਿਮ।
ਅੱਛਾ, ਵੀਸੀ ਸਾਹਿਬ ਨਾਲ ਗੱਲ ਕਰੋ, ਦੇਖੋ।
ਯਾ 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 ਯੂਨੀਵਰਸਿਟੀ ਆਏ ਸੀ, ਪੀ ਪੀ ਏ ਯੂ ਮੈਂ ਆਏ ਸੀ।
ਆ ਦੇਖੋ ਜੋ ਹੈ, ਦੇਖੋ ਦੇਖੋ ਦੇਖੋ, ਹਾਂ, ਅਸੀਂ ਅੱਜ ਜੋ ਹੈ ਸਾਰਾ ਸਕਸੈਸ ਸਟੋਰੀ ਦੇਖ ਰਹੇ ਹਾਂ।
ਵਿਸਾਖੀ ਮਨਾ ਰਹੇ।
ਤੁਸੀਂ ਬੜੇ ਟਾਈਮ ਤੇ ਤੁਸੀਂ ਕੀਤਾ ਫੋਨ। ਹਾਂ, ਤੁਸੀਂ ਤੁ- ਹਾਂ, ਯੂਨੀਵਰਸਿਟੀ, ਤੁਸੀਂ ਤੁਸੀਂ ਫਰੈਂਕਫਰਟ ਤੇ ਸਕਸੈਸ ਸਟੋਰੀ ਬਣਾ ਰਹੇ ਹੋ, ਇੱਥੇ ਅਸੀਂ ਜੋ ਹੈ ਸਮਰਾਲੇ ਚ ਕਰ ਰਹੇ ਹਾਂ।
ਸਮਰਾਲਾ ਚ ਅੱਜ ਅਸੀਂ ਸਮਰਾਲੇ। ਠੀਕ ਹੈ। ਹਾਂ,
ਹਾਂ, ਲਓ ਟਾਟ ਸਾਹਿਬ, ਟਾਟ ਸਾਹਿਬ ਨੂੰ ਮਿਲ ਲਓ, ਲਓ।
ਆਏ ਸੀ।
ਹਾਂਜੀ, ਰਜਿੰਦਰ ਭਾ, ਅਸੀਂ ਇਕੱਠੇ ਹੁੰਦੇ ਸੀ ਹੋਸਟਲ। ਕੀ ਹਾਲ ਆ ਭਾ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ ਜੀ, ਜਿਹੜੀ ਆਰਗੈਨਿਕ ਕਣਕ ਤੁਸੀਂ ਬੀਜੀ ਆ, ਬਹੁਤ ਵਧੀਆ, ਵਧਾਈ ਦੇ ਪਾਤਰ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਤਰੀਕਾ ਹੈ ਜੀ, ਯੂਨੀਵਰਸਿਟੀ ਨੇ ਸਾਨੂੰ ਦਿੱਤਾ ਇਹ ਅਪਣਾ ਕੇ ਸਰਫੇਸ ਸੀਡਰ ਨਾਲ ਬੀਜਣ ਦਾ।
ਹਾਂਜੀ।
ਇੱਕ ਤਾਂ ਪਰਾਲੀ ਦਾ ਹੱਲ ਹੋ ਗਿਆ ਜੀ ਸਾਡਾ।
ਹਾਂਜੀ। ਹਾਂਜੀ।
ਪਹਿਲਾਂ ਪਰਾਲੀ ਦਾ ਬਹੁਤ ਮੁਸ਼ਕਲ ਆਉਂਦੀ ਸੀ ਅਤੇ ਦੂਜੀ ਖਾਦ ਵੀ ਘੱਟ ਪੈਂਦੀ ਆ।
ਹਾਂਜੀ ਹਾਂਜੀ।
ਜਿੱਥੇ ਅਸੀਂ ਅੱਸੀ ਨੱਬੇ ਕਿੱਲੋ ਡਾਈ ਪਾਉਂਦੇ ਸੀ, ਉੱਥੇ ਅਸੀਂ ਪਚਵੰਜਾ ਕਿੱਲੋ ਡਾਈ ਪਾਇਆ ਜੀ।
ਠੀਕ ਹੈ ਜੀ।
ਅਤੇ ਯੂਰੀਏ ਦੇ ਤਿੰਨ ਥੈਲੇ ਪੈਂਦੇ ਸੀ, ਉੱਥੇ ਯੂਰੀਆ ਵੀ ਸਾਡਾ ਇੱਕ ਥੈਲਾ ਘੱਟ ਪਿਆ।
ਠੀਕ ਹੈ ਜੀ।
ਅਤੇ ਤੂੜੀ ਪੱਖੋਂ ਵਧੀਆ, ਤੂੜੀ ਵੀ ਵੱਧ ਨਿਕਲਦੀ ਹੈ, ਝਾੜ ਵੀ ਵੱਧ ਹੈ ਜੀ ਦੋ ਕੁਆਂਟਲ ਦੂਜੀ ਨਾਲੋਂ।
ਹਾਂਜੀ।
ਪਾਣੀ ਵੀ ਘੱਟ ਲੱਗਦਾ ਸਾਰੇ ਬਸ ਖਰਚਾ ਘੱਟ ਹੈ ਜੀ।
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਤਾਂ ਇਹੀ ਸਲਾਹ ਦਿੰਦਾ ਜੀ ਵੀ ਸਰਫੇਸ ਸੀਡਰ ਨਾਲ ਕਣਕ ਬੀਜੋ।
ਠੀਕ ਹੈ ਜੀ।
ਤਿੰਨ ਸਾਢੇ ਤਿੰਨ ਸੌ 'ਚ ਕੁੱਲ ਖਰਚਾ ਸਾਡਾ ਜੀ। ਜੇ ਅਸੀਂ ਵਾਹੀ ਕਰਕੇ ਬੀਜਦੇ ਹਾਂ, ਸਾਡਾ ਤਿੰਨ ਹਜ਼ਾਰ ਪੈਂਤੀ ਸੌ ਖਰਚਾ ਆਉਂਦਾ ਜੀ।
ਠੀਕ ਹੈ ਜੀ।
ਬਾਕੀ ਇਹਦੇ 'ਚ ਕਣਕ ਕੋਈ ਲੇਟ ਨਹੀਂ ਹੁੰਦੀ ਬੀਜਣ ਨੂੰ।
ਠੀਕ ਹੈ।
ਜੀਰੀ ਵੱਢੀ, ਚਾਹੇ ਦੂਜੇ ਦਿਨ ਬੀਜ ਲਓ ਜੀ।
ਹਾਂਜੀ।
ਜੇ ਅਸੀਂ ਖੇਤ ਨੂੰ ਪਾਣੀ ਲਾ ਕੇ, ਰੌਣੀ ਲਾ ਕੇ ਬੀਜ ਕਰਦੇ ਸੀ, ਉਹਦੇ ਨਾਲ ਸਾਡੀ ਕਣਕ ਵੀ ਲੇਟ ਹੁੰਦੀ ਸੀਗੀ ਜੀ।
ਹਾਂਜੀ ਹਾਂਜੀ।
ਬਾਕੀ ਇੱਕ ਹੋਰ ਹੈ ਜੀ, ਕਣਕ ਡਿੱਗਦੀ ਨਹੀਂ ਗੀ।
ਠੀਕ।
ਹੁਣ ਆਹ ਤੁਹਾਡੇ ਸਾਹਮਣੇ ਖੜ੍ਹੀ ਆ, ਦੇਖ ਲਓ ਕਿੰਨੀ ਹਨੇਰੀ ਆ ਲਈ, ਬਿਲਕੁਲ ਕਣਕ ਸਹੀ ਖੜ੍ਹੀ ਆ। ਚੱਕਰ ਮੈਂ ਅੱਠ ਸੌ ਚੱਕਰਾਂ 'ਤੇ ਚਲਾਇਆ ਸੀਗਾ ਟਰੈਕਟਰ ਜੀ, ਅਤੇ ਅੱਠ ਨੌ ਸੌ ਹਜ਼ਾਰ ਤੱਕ ਚਲਾ ਲੈਣ, ਕੋਈ ਉਹ ਨਹੀਂ। ਜਿਹੜੇ ਬਹੁਤਾ ਤੇਜ਼ ਚਲਾਉਂਦੇ ਨੇ ਵੀਰ, ਮੈਂ ਉਹਨਾਂ ਨੂੰ ਇਹੀ ਕਹਿੰਦਾ ਵੀ ਤੁਸੀਂ ਅੱਠ ਨੌ ਸੌ ਨੌ ਸੌ ਚੱਕਰਾਂ ਤੱਕ ਚਲਾਓ ਟਰੈਕਟਰ।
ਅੱਜ ਸਰ ਜੀ ਵੀ ਆਏ ਨੇ, ਯੂਨੀਵਰਸਿਟੀ ਸਾਰੀ ਟੀਮ ਆ, ਕੇ ਵੀ ਕੇ ਸਮਰਾਲਾ ਦੀ ਵੀ ਟੀਮ ਆ, ਕਿੰਨਾ ਹੌਸਲਾ ਤੁਹਾਨੂੰ?
ਬਹੁਤ ਹੌਸਲਾ ਜੀ। ਸਾਡੇ ਜਿਹੜੇ ਜ਼ਿਮੀਂਦਾਰ ਮੋੜਾਂ 'ਤੇ ਬੈਠ ਕੇ ਕਹਿੰਦੇ ਸੀ ਜੱਟਾਂ ਦੇ ਖੇਤ 'ਚ ਕੁਛ ਨਹੀਂ, ਆਹ ਦੇਖ ਲਓ ਜੀ, ਜ਼ਿਮੀਂਦਾਰਾਂ ਦੇ ਖੇਤਾਂ 'ਚ ਸੋਨਾ ਹੈ।
ਹੂੰ।
ਅਫਸਰ ਆਪਣੇ ਕੋਲ ਆਏ ਨੇ। ਮੈਂ ਤਾਂ ਇਹੀ ਕਹਿੰਦਾ ਬੈਠ ਕੇ ਨਾ ਗੱਲਾਂ ਕਰੋ, ਤੁਸੀਂ ਇਹ ਚੀਜ਼ ਅਪਣਾਓ, ਸਰਫੇਸ ਸੀਡਰ ਨਾਲ ਕਣਕ ਬੀਜੋ।
ਠੀਕ ਹੈ ਜੀ। ਠੀਕ ਹੈ ਜੀ, thank you sir. Newty ਦੇ ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਸਪੈਸ਼ਲ ਸੈਕਟਰੀ ਪੰਜਾਬ ਪੰਜ ਅ, ਪਿੰਡ ਪੜੌਦੀ ਪਹੁੰਚੇ ਨੇ, ਜਿਨ੍ਹਾਂ ਨੇ ਇੱਕ ਕਿਸਾਨ ਭਰਾ ਨੇ ਆਰਗੈਨਿਕ ਕਣਕ ਬੀਜੀ ਹੋਈ ਆ। ਸਰ, ਚੈਨਲ ਤੁਹਾਡਾ ਸਵ- ਸਵਾਗਤ ਆ। ਅੱਜ ਵਿਸਾਖੀ ਦਾ ਤੁਹਾਨੂੰ ਅਸੀਂ ਵਧਾਈਆਂ ਵੀ ਦਿੰਦੇ ਆ, ਤੇ ਕੀ ਕਹਿਣਾ ਚਾਹੁੰਦੇ ਹੋ?
ਆ ਸਭ ਤੋਂ ਪਹਿਲਾਂ ਤਾਂ ਅੱਜ ਵਿਸਾਲੀ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਇਹ ਹੈ ਕਿ ਮੈਂ ਪਪੜੌਦੀ ਪਿੰਡ 'ਚ ਅੱਜ ਆਇਆ ਹਾਂ ਵਿਸਾਖੀ ਵਾਲੇ ਦਿਨ, ਜਿਸ ਦਿਨ ਜੋ ਹੈ ਵਾਢੀ ਜੋ ਹੈ ਦੀ ਸ਼ੁਰੂਆਤ ਅੱਜ ਇੱਥੋਂ ਸ਼ੁਰੂ ਹੋਈ ਹੈ, ਕੀਤੀ ਹੈ। ਔਰ ਇਹ ਜੋ ਹੈ ਸਮਰਾਲਾ ਜੋ ਹੈ ਮੇਰਾ ਆਪਣਾ ਸਬ ਡਿਵੀਜ਼ਨ ਹੁੰਦਾ ਸੀ। ਮੈਂ ਸੇ ਸਮਰਾਲਾ ਜੋ ਹੈ ਐਸਡੀਐਮ ਵੀ ਰਿਹਾ ਮੈਂ, ਔਰ ਮੈਨੂੰ ਇੱਥੇ ਆ ਕਰਕੇ ਜਸਟ ਲੱਗਦਾ ਕਿ ਜੋ ਹੈ ਹੋਮ ਕਮਿੰਗ ਵਾਲੀ ਫੀਲਿੰਗ ਆ ਰਹੀ ਹੈ। ਸੋ ਇਹ ਇੱਥੇ ਮੇਨ ਮਕਸਦ ਇਹ ਸੀ ਕਿ ਅੱਜ ਵੀਸੀ ਸਾਹਿਬ ਜੋ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਵੀ ਆਏ ਹੋਏ ਨੇ, ਟੱਟ ਸਾਹਿਬ ਨਾਲ ਆਏ ਨੇ, ਹੋਰ ਸਾਇੰਟਿਸਟ ਆਏ ਹੋਏ ਨੇ, ਸਰਦਾਰ ਪਰਮਿੰਦਰ ਸਿੰਘ, ਜਿਨ੍ਹਾਂ ਦੀ ਜੋ ਹੈ ਇਹ ਫਸਲ ਹੈ, ਜਿਨ੍ਹਾਂ ਦੀ ਜੋ ਹੈ ਖੇਤ ਹੈ, ਉੱਥੇ ਅਸੀਂ ਸਾਰੇ ਖੜੇ ਹਾਂ। ਇਹ ਵੇਖਣਾ ਇਹ ਵੇਖਣ ਲਈ ਇਹ ਆਏ ਸੀ ਕਿ ਜਿਹੜਾ ਜੋ ਹੈ ਇਹਨਾਂ ਨੇ ਰਿਸਰਚ ਕੀਤਾ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਸਰਫੇਸ ਸੀਡਰ ਦਾ। ਸਰਫੇਸ ਸੀਡਰ ਇੱਕ ਇਸ ਤਰ੍ਹਾਂ ਦੀ ਟੈਕਨੋਲੋਜੀ ਹੈ ਜਿਹਦੇ ਵਿੱਚ ਜੋ ਹੈ ਸਾਰੀ ਦੀ ਸਾਰੀ ਜੋ ਹੈ ਜੋ ਸਟਬਲ ਦੀ ਹੁੰਦੀ ਹੈ, ਪਰਾਲੀ ਦੀ ਜੋ ਸਮੱਸਿਆ ਹੁੰਦੀ ਹੈ, ਉਸ ਪਰਾਲੀ ਦੀ ਸਮੱਸਿਆ ਦਾ ਇੱਕ ਤਰ੍ਹਾਂ ਦੇ ਮੈਂ ਦੱਸਦਾ ਹਾਂ ਕਿ ਸਮਾਧਾਨ ਹੈ। ਉਹ ਸਮਾਧਾਨ ਇਹ ਹੈ ਕਿ ਜੋ ਪਰਾਲੀ ਜਦੋਂ ਜਨਰੇਟ ਹੁੰਦਾ ਹੈ, ਉਸ ਤੋਂ ਬਾਅਦ ਜੋ ਹੈ ਜਨਰਲ ਹੁੰਦੀ ਪ੍ਰੈਕਟਿਸ ਹੁੰਦੀ ਸੀ ਕਿ ਜੋ ਹੈ ਅੱਗ ਲਾ ਦਿੰਦੇ ਸੀ, ਕਾਰਨ ਪੋਲੂਸ਼ਨ ਦੀ ਸਮੱਸਿਆ ਬਹੁਤ ਸਾਰੀ ਜੋ ਹੈ ਇਹ ਕੁਆਟਰਸ ਤੋਂ ਸਾਨੂੰ ਜੋ ਹੈ ਸ਼ਿਕਾਇਤਾਂ ਵੀ ਆ ਰਹੀ ਸੀ, ਤੇ ਨਾਲ ਜੋ ਹੈ ਸਿਹਤ ਲਈ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਸਿਹਤ ਲਈ ਵੀ ਬਹੁਤ ਹੀ ਨੁਕਸਾਨਦੇਹ ਹੈ। ਆਪਣੇ ਨੈਕਸਟ ਜਨਰੇਸ਼ਨ ਦੀ ਸਿਹਤ ਲਈ ਜੋ ਜੇਕਰ ਅਸੀਂ ਆਪਾਂ ਧਿਆਨ ਚ ਰੱਖੀਏ, ਉਹਦੇ ਲਈ ਵੀ ਜੋ ਹੈ ਬਿਲਕੁਲ ਜੋ ਹੈ ਇਹ ਐਡਵਾਈਜੇਬਲ ਨਹੀਂ ਹੈ। ਇਸ ਨੂੰ ਵੇਖਦੇ ਹੋਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਕ ਦੇ ਕੋਲ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਸੀ ਕਿ ਕੋਈ ਇਸ ਤਰ੍ਹਾਂ ਦਾ ਟੈਕਨੋਲੋਜੀ ਲਾਇਆ ਜਾਵੇ ਜਿਸ ਟੈਕਨੋਲੋਜੀ ਦੇ ਤੇ ਉਹਦੀ ਅਡਾਪਸ਼ਨ ਤੇ ਜੋ ਹੈ ਫਾਰਮਰਸ ਨੂੰ ਸਭ ਤੋਂ ਪਹਿਲਾਂ ਕਾਸਟ ਆਫ ਪ੍ਰੋਡਕਸ਼ਨ ਜੋ ਹੈ ਦੇ ਫਾਇਦਾ ਹੋਵੇ, ਨਾਲ ਜੋ ਹੈ ਸਾਡਾ ਇਨਵਾਇਰਨਮੈਂਟ ਹੈ, ਜਿਸ ਤਰ੍ਹਾਂ ਕਿ ਪਾਣੀ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਵੀ ਜੋ ਹੈ ਮ- ਮ- ਦੇ ਵਿੱਚ ਜੋ ਹੈ ਆਪ- ਉਹਦਾ ਵੀ ਜੋ ਸੋਲੂਸ਼ਨ ਹੋਵੇ। ਸੋ ਇਹ ਸਰਫੇਸ ਸੀਡਰ 'ਚ ਅੱਜ ਦੇਖਣ ਆਇਆ ਹੈ ਕਿ ਜੋ ਹੈ ਸਰਫੇਸ ਸੀਡਰ ਕਿਸ ਤਰ੍ਹਾਂ ਕਿੰਨਾ ਉਹ ਜੋ ਟੈਕਨੋਲੋਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਰਿਕਮੈਂਡ ਕੀਤੀ ਸੀ, ਉਹ ਕਿਸ ਹੱਦ ਤੱਕ ਕਾਮਯਾਬ ਹੈ, ਉਹ ਅਸੀਂ ਦੇਖ ਰਹੇ ਹਾਂ। ਅਸੀਂ ਸਰਦਾਰ ਪਰਮਿੰਦਰ ਸਿੰਘ ਨਾਲ ਗੱਲ ਵੀ ਕੀਤੀ ਹੈ ਤਾਂ ਸਰਦਾਰ ਪਰਮਿੰਦਰ ਸਿੰਘ ਦੱਸ ਰਹੇ ਕਿ ਜੋ ਜੋ ਇਹਨਾਂ ਦਾ ਜੋ ਹੈ ਐਕਸਪੀਰੀਅੰਸ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬੈਨੀਫਿਟ ਇਹਨਾਂ ਨੇ ਕਿਹਾ ਕਿ ਜੋ ਜੋ ਹੈ ਅਮ, ਇਹ ਕਾਸਟ ਆਫ ਪ੍ਰੋਡਕਸ਼ਨ ਤੇ ਕਾਫੀ ਇਹਨਾਂ ਨੂੰ ਜੋ ਹੈ ਫਾਇਦਾ ਹੋਇਆ ਹੈ। ਕਾਸਟ ਆਫ ਪ੍ਰੋਡਕਸ਼ਨ ਮੀਨਸ ਜੋ ਹੈ ਖਾਦ ਦੀ ਖਾਦ ਦੀ ਰਿਕੁਆਇਰਮੈਂਟ ਘਟ ਗਈ। ਦੂਜੀ ਜੋ ਹੈ ਜੋ ਵੀ ਪਰਾਲੀ ਇਹਨਾਂ ਨੇ ਜਨਰੇਟ ਹੋਇਆ ਸੀ, ਪਰਾਲੀ ਜੋ ਹੈ ਸਿੱਧਾ ਜੋ ਹੈ ਵਾਪਸ ਧਰਤੀ ਤੇ ਚਲਾ ਗਿਆ, ਉਹਦੇ ਦੇ ਨਿਊਟ੍ਰੀਐਂਟਸ ਸੀ ਉਹ ਧਰਤੀ ਤੇ ਚਲੇ ਗਏ। ਉਸ ਤੋਂ ਬਾਅਦ ਜੋ ਹੈ ਇੱਕ ਹੋਰ ਬਹੁਤ ਵੱਡੀ ਸਮੱਸਿਆ ਸੀ ਵੀਡ ਦੀ। ਵੀਡ ਜੋ ਹੈ ਗੁੱਲੀ ਡੰਡਾ ਦੀ ਸਮੱਸਿਆ। ਗੁੱਲੀ ਡੰਡਾ ਦੀ ਸਮੱਸਿਆ ਜੋ ਹੈ ਬਾਕੀ ਨਾ- ਨਾਲ ਵਾਲੇ ਅਸੀਂ ਫਾਰਮ 'ਚ ਦਿਸੇ- ਫਾਰਮ 'ਚ ਅਸੀਂ ਦੇਖੀਏ, ਜਿੱਥੇ ਕਿ ਇਹਨਾਂ ਨੇ ਜੋ ਹੈ ਦੂਜੀ ਟੈਕਨੋਲੋਜੀ ਜੋ ਹੈ- ਜੋ ਕਨਵੈਨਸ਼ਨਲ ਹੈ, ਉਸ ਕਨਵੈਨਸ਼ਨਲ ਟੈਕਨੋਲੋਜੀ ਨਾਲ ਜੋ ਹੈ ਉਹਨਾਂ ਨੇ ਬੀਜਿਆ ਹੈ, ਉੱਥੇ ਗੁੱਲੀ ਡੰਡਾ ਦੀ ਬਹੁਤ ਜ਼ਿਆਦਾ ਜੋ ਹੈ ਪ੍ਰੋਬਲਮ ਹੈ। ਔਰ ਇਸ ਫੀਲਡ ਇਸ ਫੀਲਡ 'ਚ ਆਪਾਂ ਦੇਖ ਰਹੇ ਹਾਂ ਕਿ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਹੱਦ ਤੱਕ ਘੱਟ ਹੈ। ਇਹਦਾ ਕਾਰਨ ਇਹ ਹੈ ਕਿ ਜੋ ਬੀ ਹੈ, ਉਹ ਬੀ ਜੋ ਹੈ ਉਹ ਜਦੋਂ ਆਪਾਂ ਇਹਨੂੰ ਜੋ ਹੈ ਪਲਾਉ ਹੀ ਨਹੀਂ ਕਰਦੇ, ਜਦੋਂ ਜ਼ਮੀਨ ਨੂੰ ਜੋ ਹੈ ਉਹ ਪਲਾਉਇੰਗ ਨਹੀਂ ਹੁੰਦੀ ਹੈ, ਉਹਦੇ ਤਹਿਤ ਜੋ ਹੈ ਗੁੱਲੀ ਡੰਡੇ ਦੀ ਜੋ ਗਰੋਥ ਹੈ ਬਹੁਤ ਕੰਟਰੋਲ ਹੋ ਜਾਂਦੀ ਹੈ। ਔਰ ਇਸ ਟੈਕਨੋਲੋਜੀ ਨਾਲ ਜੋ ਹੈ ਚੂੰਕਿ ਜੋ ਹੈ ਉਹ ਸੀਡ ਕਵਰਡ ਹੁੰਦਾ ਹੈ, ਸੀਡ ਕਵਰਡ ਹੋਣ ਕਰ ਕਰ ਕਰਕੇ ਜੋ ਇਹਦੇ ਜੋ ਹੈ ਕ੍ਰੌਪ ਜੋ ਦੀ ਸਟਰੈਂਥ ਹੁੰਦੀ ਹੈ ਉਹ ਕਾਫੀ ਬੈਟਰ ਹੈ। ਔਰ ਇਸ ਤਰ੍ਹਾਂ ਜੋ ਹੈ ਪੈਸਟੀਸਾਈਡ ਦੀ ਵੀ ਘੱਟ ਰਿਕੁਆਇਰਮੈਂਟ ਹੁੰਦੀ ਹੈ, ਫਰਟੀਲਾਈਜ਼ਰ ਦੀ ਵੀ ਘੱਟ ਰਿਕੁਆਇਰਮੈਂਟ ਹੁੰਦੀ ਹੈ, ਵਾਟਰ ਦੀ ਵੀ ਸੇਵਿੰਗ ਹੈ। ਤਾਂ ਹਰ ਇੱਕ ਤਰ੍ਹਾਂ ਨਾਲ ਮੈਂ ਇਹ ਦੱਸ ਸਕਦਾ ਹਾਂ ਕਿ ਜੋ ਹੈ ਫਾਰਮਰਸ ਨੂੰ ਫਾਇਦਾ ਹੀ ਫਾਇਦਾ ਹੈ। ਯੀਲਡ ਬੈਟਰ ਹੋ ਗਿਆ। ਯੀਲਡ ਜੋ ਹੈ ਕੰਪੈਰੀਟਿਵਲੀ ਦੂਸਰੇ ਨਾਲੋਂ ਇਹਨਾਂ ਦਾ ਐਕਸਪੈਕਟੇਸ਼ਨ ਹੈ, ਉਹ ਅਸੀਂ ਜੋ ਹੈ ਮੈਜਰਮੈਂਟ ਵੀ ਕਰਾਵਾਂਗੇ ਔਰ ਇਹ ਸਾਰੇ ਯੂਨੀਵਰਸਿਟੀ ਦੇ ਜੋ ਹੈ ਟੈਕਨੀਕਲ ਟੀਮ ਲੱਗੀ ਹੋਈ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਯੀਲਡ ਵੀ ਬਾਕੀਆਂ ਨਾਲੋਂ ਮੱਚ ਬੈਟਰ ਹੋਏਗਾ। ਤੋ ਇਹ ਵਿਨ ਵਿਨ ਸਿਚੁਏਸ਼ਨ ਹੈ ਸਾਡੇ ਜੋ ਹੈ ਪ੍ਰੋਬਲਮਸ ਜੋ ਸਟਬਲ ਬਰਨਿੰਗ ਦੀ ਸੋਲੂਸ਼ਨ ਲਈ। ਸੋ ਮੈਂ ਅੱਜ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਭ ਤੋਂ ਪਹਿਲਾਂ ਸਰਦਾਰ ਪਰਮਿੰਦਰ ਸਿੰਘ ਨੂੰ ਵਧਾਈ ਵਧਾਈ ਦੇਣਾ ਜਿਨ੍ਹਾਂ ਨੇ ਜੋ ਹੈ ਕਿ ਇਹ ਟੈਕਨੋਲੋਜੀ ਅਡਾਪਟ ਕੀਤਾ। ਸ- ਜੋ ਹੈ ਡਾਕਟਰ ਸਾਹਿਬ ਜਿਹੜੇ ਜੋ ਹੈ ਵਾਈਸ ਚਾਂਸਲਰ ਸਾਹਿਬ ਨੇ, ਇਹਨਾਂ ਨੂੰ ਵਧਾਈ ਦੇਣਾ ਕਿ ਜਿਨ੍ਹਾਂ ਨੇ ਇਹਨਾਂ ਨੇ ਜਿਨ੍ਹਾਂ ਨੇ ਜੋ ਹੈ ਟੈਕਨੋਲੋਜੀ ਫਾਰਮਰਸ ਨੂੰ ਅਵੇਲੇਬਲ ਕਰਾਇਆ। ਡਾਕਟਰ ਸਾਹਿਬ ਨੇ ਜੋ ਕਿ ਸਾਇੰਟੀਫਿਕ ਟੀਮ 'ਚ ਲੱਗੇ ਹੋਏ ਨੇ, ਬਾਕੀ ਹੋਰ ਸਾਰੇ ਸਾਰੇ ਜੋ ਹੈ ਸਾਇੰਟਿਸਟ ਦੀ ਟੀਮ ਨੇ, ਸਾਰੇ ਇੱਥੇ ਹਾਜ਼ਰ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ।
Thank you sir.
Thank you.
Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।